ਤੁਸੀਂ ਵੇਖਦੇ ਰਹੋ dainik savera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਡਾਕਟਰ ਮੰਤਰੀ ਡਾਕਟਰ ਰਵਜੋਤ ਜੀ ਅੱਜ ਅਹ, ਨਗਰ ਕੌਂਸਲ Tanda ਦੇ ਵਿੱਚ ਪਹੁੰਚੇ ਹੋਏ ਨੇ। ਸਾਡਾ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ Tanda ਦੇ ਵਿੱਚ ਨਗਰ ਕੌਂਸਲ ਵਿੱਚ ਪਹੁੰਚੇ, ਕੀ ਕਹਿਣਾ? ਪਹਿਲਾਂ dainik savera ਸਵਾਗਤ।
ਜੀ ਅ,
ਸਰ, ਅੱਜ ਨਗਰ ਕੌਂਸਲ Tanda ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ?
ਜੀ, ਅ, ਤਕਰੀਬਨ ਤਿੰਨ ਮਹੀਨੇ ਤੋਂ ਜੋ ਪੰਜਾਬ ਦਾ ਜਿੰਨਾ ਵੱਡਾ ਨੁਕਸਾਨ ਹੋਇਆ, ਜਿੰਨਾ ਭਾਰੀ ਨੁਕਸਾਨ ਹੋਇਆ, ਇਹ ਕਦੀ ਪਹਿਲਾਂ ਪੰਜਾਬ ਦੇ ਇਤਿਹਾਸ ਵਿੱਚ ਕਦੀ ਬਰਸਾਤਾਂ ਜਾਂ ਹੜ੍ਹਾਂ ਵਿੱਚ ਨਹੀਂ ਹੋਇਆ। ਤੇ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਜਿਨ੍ਹਾਂ ਨੇ ਇਸ ਔਖੇ ਔਖੇ ਸਮੇਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਉਸ ਵੇਲੇ ਵੀ ਤੇ ਅੱਜ ਵੀ ਉਹ ਪੰਜਾਬ ਦੇ ਪੰਜਾਬ ਦੇ ਲੋਕਾਂ ਨਾਲ ਖੜੇ ਹੈ। ਤੇ ਜੋ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਪੂਰਾ ਦੇਸ਼ ਵਿੱਚ ਸਭ ਤੋਂ ਵੱਧ ਜਿਹੜਾ ਮੁਆਵਜ਼ਾ ਹੈਗਾ, ਉਹ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੀਹ ਹਜ਼ਾਰ ਪ੍ਰਤੀ ਏਕੜ ਜਿਹੜਾ ਫਸਲਾਂ ਦਾ, ਜ਼ਮੀਨ ਦਾ ਖਰਾਬਾ ਹੈ, ਉਹ ਦੇ ਰਹੇ ਹੈਗੇ। ਤੇ ਉਹਨੂੰ ਉਸ ਵਚਨਾਂ ਨੂੰ ਪੂਰਾ ਕਰਦੇ ਹੋਏ ਸੀਐਮ ਸਾਹਿਬ ਨੇ ਪਹਿਲੇ ਤਿੰਨ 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 ਕੁ ਦਿਨ ਪਹਿਲਾਂ ਅਜਨਾਲਾ ਵਿਖੇ ਉਸ ਨੂੰ ਸ਼ੁਰੂਆਤ ਕਰਤੀ ਸੀ। ਤੇ ਅੱਜ ਪੂਰੇ ਪੰਜਾਬ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਸਾਡੇ ਜਿੰਨੇ ਵੀ ਕੈਬਨਿਟ ਸਾਥੀ ਆ, ਤਕਰੀਬਨ ਤੇਰਾਂ ਸਾਡੇ ਸਾਰੇ ਕੈਬਨਿਟ ਮੰਤਰੀ ਸਾਹਿਬਾਨ ਹਰੇਕ ਜ਼ਿਲ੍ਹੇ ਵਿੱਚ ਪੂਰੇ ਪੰਜਾਬ ਵਿੱਚ ਜਿਹੜੀ ਮੁਆਵਜ਼ੇ ਦੀ ਉਹ ਰਾਸ਼ੀ ਦੀ ਉਹ ਵੰਡ ਕਰ ਰਹੇ ਨੇ। ਤੇ ਇਸ ਸੰਬੰਧ ਵਿੱਚ ਅਸੀਂ ਅੱਜ Tanda ਹਲਕੇ ਵਿੱਚ ਜਿਹੜੇ ਤਿੰਨ ਪਿੰਡਾਂ ਦੀ ਰਾਸ਼ੀ ਸੀ, ਤਕਰੀਬਨ ਜਿਹਦੇ ਵਿੱਚ ਸੱਠ ਪਰਿਵਾਰ ਉਹ ਸ਼ਾਮਲ ਸੀ, ਤੇ ਛੱਬੀ ਲੱਖ ਦੀ ਰਾਸ਼ੀ ਦੀ ਅਸੀਂ ਅੱਜ ਉਹ ਵੰਡ ਕੀਤੀ ਆਪਾਂ।
ਸਰ, ਦੇਖਿਆ ਜਾਵੇ ਬਿਆਸ ਦਰਿਆ ਦੇ ਵਿੱਚ ਅ, ਜਿਹੜੀ ਸਫਾਈ ਦਾ ਅ, ਮਾਹੌਲ ਹੈ, ਕਿਵੇਂ ਵੇਖਦੇ ਹੋ ਉਸ ਨੂੰ?
ਜੀ ਬਿਲਕੁਲ, ਦੇਖੋ ਜੀ, ਇਹ ਕੁਦਰਤੀ ਹੈ ਕਿ ਜਿਹੜਾ ਪਾਣੀ ਹੈਗਾ ਉਹਨੇ ਆਪਣਾ ਆਪਣੇ ਤਾਂ ਰਾਹ ਮੁਤਾਬਕ ਉਹਨੇ ਚੱਲੀ ਜਾਣਾ ਹੈਗਾ। ਜੇ ਕਿਤੇ ਵੀ ਉਹਨੂੰ ਰੋਕ ਲੱਗਦੀ ਆ, ਰੁਕਾਵਟ ਆਉਂਦੀ ਹੈਗੀ ਆ, ਤੇ ਉਹਨੇ ਆਪਣੇ ਆਪਣੇ ਜਿਹੜਾ ਹੈਗਾ ਉਹ ਉਹਨੇ ਉਸ ਤੋਂ ਉਹਨੇ ਬਾਹਰ ਹੋ ਜਾਣਾ। ਪਰ ਇਹਨੂੰ ਦੇਖਦੇ ਹੋਏ ਕਿ ਇਹ ਕੈਬਨਿਟ 'ਚ ਵੀ ਪਾਸ ਹੋ ਗਿਆ, ਅਸੀਂ ਬਹੁਤ ਜਲਦੀ ਇਹਨਾਂ ਦੀ ਟੈਂਡਰਿੰਗ ਪ੍ਰੋਸੈਸ ਕਰ ਰਹੇ ਹਾਂ, ਪੂਰੇ ਦਰਿਆਵਾਂ ਦੇ ਡਰੇਨੇਜ ਸਫਾਈ ਕਰ ਰਹੇ ਹਾਂ, ਦਰਿਆਵਾਂ ਨੂੰ ਅਸੀਂ ਡੂੰਘਾ ਵੀ ਕਰ ਰਹੇ ਹਾਂ ਤੇ ਦਰਿਆਵਾਂ ਨੂੰ ਅਸੀਂ ਆਪਾਂ ਚੌੜਾ ਵੀ ਕਰਾਂਗੇ ਆਪਾਂ ਜੀ।
ਇਹ ਸਨ ਡਾਕਟਰ ਰਵਜੋਤ, ਇਹ ਕਰਦੇ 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 ਇਹ ਸਨ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਦੱਸਿਆ ਕਿ ਜਲਦ ਤੋਂ ਜਲਦ ਜਿਹੜੀਆਂ ਅ, ਬਿਆਸ ਦਰਿਆ ਦੀਆਂ ਸਫਾਈਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, ਇਹ ਤੇ ਅ, ਅ, ਪਾਸ ਹੋ ਚੁੱਕਾ ਹੈ। ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਅ, ਖਰਾਬਾ ਜਿਹੜਾ ਅ, ਮੁਆਵਜ਼ਾ ਉਹ ਸਰਕਾਰ ਵੱਲੋਂ ਅੱਜ ਅ, ਲੋਕਾਂ ਨੂੰ ਜਿਹੜਾ ਮੁਹੱਈਆ ਕਰਾਇਆ ਗਿਆ ਤੇ ਹੋਰ ਵੀ ਜਿਹੜੀ ਰਾਸ਼ੀ ਹੈ ਜਿਹੜੀ ਜਲਦ ਹੀ ਇਹਨਾਂ ਦੇ ਖਾਤਿਆਂ ਦੇ ਵਿੱਚ ਪੈ- ਪਾ ਦਿੱਤੀ ਜਾਵੇਗੀ। ਤੁਸੀਂ ਵੇਖਦੇ ਰਹੋ dainik savera ਤੇ ਮੈਂ ਹਾਂ ਅਰਜੁਨ ਜੈਨ, Tanda ਉੜਮੁੜ।
ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਕਿ ਜੋ ਉਹਨੇ ਗੱਲ ਕਹੀ ਸੀ ਉਹ ਪੂਰੀ ਕੀਤੀ ਆ। ਤਾਂ ਦੂਸਰਾ, ਸਾਡੇ ਹਲਕੇ ਦੇ ਵਿੱਚ ਪੰਜਾਬ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ, ਨਾਲ ਡੀਸੀ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਰੇ ਇੱਥੇ ਪਹੁੰਚੇ ਆ।
ਕਿ ਜਿਨ੍ਹਾਂ ਦੀ ਪਹਿਲੇ ਰਿਪੋਰਟ ਤਿਆਰ ਹੋ ਗਈ ਸੀਗੀ, ਉਹਨਾਂ ਨੂੰ ਅੱਜ ਅਸੀਂ ਪੈਸੇ ਦੇ ਦਿੱਤੇ ਆ, ਕਿਉਂਕਿ ਤਿੰਨ ਭਾਗਾਂ 'ਚ ਆਉਣੇ, ਤਿੰਨ ਰਿਪੋਰਟਾਂ ਗਈਆਂ ਹੋਈਆਂ ਕਿਤੇ, ਕਿਉਂਕਿ ਪਾਣੀ ਕਾਰਨ ਨਹੀਂ ਪਹੁੰਚ ਹੋਇਆ ਆਫੀਸਰ ਸਾਹਿਬਾਨਾਂ ਤੋਂ। ਜਲਦੀ ਤੋਂ ਜਲਦੀ ਜਿਹੜਾ ਆ ਸਾਰੇ ਭੁਗਤਾਨ ਕਰਾਂਗੇ। ਉਹ ਦੂਸਰੀ ਗੱਲ, ਜਿਹੜੀ ਸਾਡੀ ਬਿਆਸ ਦਰਿਆ ਆ, ਇਹਦੇ ਕਾਰਨ ਹੀ ਸਾਡਾ ਜ਼ਿਆਦਾ ਨੁਕਸਾਨ ਸੀਗਾ। ਇਹਨੂੰ ਮੇਰੀ ਨੌਲੇਜ ਦੇ ਮੁਤਾਬਕ ਸੋਲਾਂ ਜਗ੍ਹਾ ਗੌਰਮੈਂਟ ਨੇ ਪਿਕ ਕੀਤੀਆਂ ਆ ਜਿੱਥੇ ਰੇਤਾ ਦਾ ਜ਼ਿਆਦਾ ਬਲੋ ਆ, ਤਾਂ ਉਹ ਕਿਉਂਕਿ ਇਹਦੇ ਲਈ ਸੈਂਟਰ ਦੀ ਮਨਜ਼ੂਰੀ ਮਨਜ਼ੂਰੀ ਜ਼ਰੂਰੀ ਹੈ, ਕਿਉਂਕਿ ਉਹ ਜਿਹੜੇ ਪਿੱਛੇ ਜਿਹਾ ਤੁਸੀਂ ਦੇਖਦੇ ਹੋ ਕਿ ਉੱਨੀ ਕੁ ਦੇ ਵਿੱਚ ਮੇਰਾ ਖਿਆਲ ਉਹ ਜਿਨ੍ਹਾਂ ਨੂੰ ਆਪਾਂ ਮਗਰਮੱਛ ਕਹਿ ਦਿੰਦੇ ਉਹ ਛੱਡੇ ਗਏ ਸੀਗੇ। ਉਹਦੇ ਕਰਕੇ ਸੈਂਟਰ ਦਾ ਵੀ ਇੱਕ ਡਿਪਾਰਟਮੈਂਟ ਨਾਲ ਅਟੈਚ ਆ, ਉਹਨਾਂ ਤੋਂ ਪਰਮਿਸ਼ਨ ਲੈਣ ਲਈ ਵੀ ਗੌਰਮੈਂਟ ਨੇ ਭੇਜਤਾ। ਜਲਦੀ ਤੋਂ ਜਲਦੀ ਅਸੀਂ ਇਹ ਜਿਹੜਾ ਬਿਆਸ ਦਰਿਆ ਆ, ਇਹਨੂੰ ਪੱਧਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਮੁੜ ਕੇ ਸਾਨੂੰ ਜਦੋਜਹਿਦ ਨਾ ਕਰਨੀ।
ਤੁਸੀਂ ਵੇਖਦੇ ਰਹੋ Dainik savera ਤੇ ਮੈਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ Tanda ਦੇ ਵਿੱਚ, ਜਿੱਥੇ ਕਿ ਡਾਕਟਰ ਮੰਤਰੀ ਡਾਕਟਰ ਰਵਜੋਤ ਜੀ ਅੱਜ ਅਹ, ਨਗਰ ਕੌਂਸਲ Tanda ਦੇ ਵਿੱਚ ਪਹੁੰਚੇ ਹੋਏ ਨੇ। ਸਾਡਾ ਹੁਣ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ Tanda ਦੇ ਵਿੱਚ ਨਗਰ ਕੌਂਸਲ ਵਿੱਚ ਪਹੁੰਚੇ, ਕੀ ਕਹਿਣਾ? ਪਹਿਲਾਂ Dainik savera ਸਵਾਗਤ।
ਜੀ।
ਸਰ, ਅੱਜ ਨਗਰ ਕੌਂਸਲ Tanda ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ?
ਜੀ, ਤਕਰੀਬਨ ਤਿੰਨ ਮਹੀਨੇ ਤੋਂ ਜੋ ਪੰਜਾਬ ਦਾ ਜਿੰਨਾ ਵੱਡਾ ਨੁਕਸਾਨ ਹੋਇਆ, ਜਿੰਨਾ ਭਾਰੀ ਨੁਕਸਾਨ ਹੋਇਆ, ਇਹ ਕਦੀ ਪਹਿਲਾਂ ਪੰਜਾਬ ਦੇ ਇਤਿਹਾਸ ਵਿੱਚ ਕਦੀ ਬਰਸਾਤਾਂ ਜਾਂ ਹੜ੍ਹਾਂ ਵਿੱਚ ਨਹੀਂ ਹੋਇਆ। ਤੇ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਤੇ ਜਿਨ੍ਹਾਂ ਨੇ ਇਸ ਔਖੇ ਔਖੇ ਸਮੇਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਉਸ ਵੇਲੇ ਵੀ ਤੇ ਅੱਜ ਵੀ ਉਹ ਪੰਜਾਬ ਦੇ ਪੰਜਾਬ ਦੇ ਲੋਕਾਂ ਨਾਲ ਖੜੇ ਹੈ। ਤੇ ਜੋ ਉਹਨਾਂ ਨੇ ਅਨਾਉਂਸ ਕੀਤਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਪੂਰਾ ਦੇਸ਼ ਵਿੱਚ ਸਭ ਤੋਂ ਵੱਧ ਜਿਹੜਾ ਮੁਆਵਜ਼ਾ ਹੈਗਾ, ਉਹ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਵੀਹ ਹਜ਼ਾਰ ਪ੍ਰਤੀ ਏਕੜ ਜਿਹੜਾ ਫਸਲਾਂ ਦਾ ਜ਼ਮੀਨ ਦਾ ਖਰਾਬਾ ਹੋਇਆ ਉਹ ਦੇ ਰਹੇ ਹੈਗੇ। ਤੇ ਉਹਨੂੰ ਉਸ ਵਚਨਾਂ ਨੂੰ ਪੂਰਾ ਕਰਦੇ ਹੋਏ ਸੀਐਮ ਸਾਹਿਬ ਨੇ ਪਹਿਲੇ ਤਿੰਨ ਤਿੰਨ ਕੁ ਦਿਨ ਪਹਿਲਾਂ ਅਜਨਾਲਾ ਵਿਖੇ ਉਸ ਨੂੰ ਸ਼ੁਰੂਆਤ ਕਰਤੀ ਸੀ। ਤੇ ਅੱਜ ਪੂਰੇ ਪੰਜਾਬ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਸਾਡੇ ਜਿੰਨੇ ਵੀ ਕੈਬਨਿਟ ਸਾਥੀ ਆ, ਤਕਰੀਬਨ ਤੇਰਾਂ ਸਾਡੇ ਸਾਰੇ ਕੈਬਨਿਟ ਮੰਤਰੀ ਸਾਹਿਬਾਨ ਹਰੇਕ ਜ਼ਿਲ੍ਹੇ ਵਿੱਚ ਪੂਰੇ ਪੰਜਾਬ ਵਿੱਚ ਜਿਹੜੀ ਮੁਆਵਜ਼ੇ ਦੀ ਉਹ ਰਾਸ਼ੀ ਦੀ ਉਹ ਵੰਡ ਕਰ ਰਹੇ ਨੇ। ਤੇ ਇਸ ਸੰਬੰਧ ਵਿੱਚ ਅਸੀਂ ਅੱਜ Tanda ਹਲਕੇ ਵਿੱਚ ਜਿਹੜੇ ਤਿੰਨ ਪਿੰਡਾਂ ਦੀ ਰਾਸ਼ੀ ਸੀ, ਤਕਰੀਬਨ ਜਿਹਦੇ ਵਿੱਚ ਸੱਠ ਪਰਿਵਾਰ ਉਹ ਸ਼ਾਮਲ ਸੀ, ਤੇ ਛੱਬੀ ਲੱਖ ਦੀ ਰਾਸ਼ੀ ਦੀ ਅਸੀਂ ਅੱਜ ਉਹ ਵੰਡ ਕੀਤੀ ਆਪਾਂ।
ਤਾਂ ਦੇਖਿਆ ਜਾਵੇ ਬਿਆਸ ਦਰਿਆ ਦੇ ਵਿੱਚ ਅ, ਜਿਹੜੀ ਸਫਾਈ ਦਾ ਅ, ਮਾਹੌਲ ਹੈ, ਕਿਵੇਂ ਵੇਖਦੇ ਹੋ ਉਸ ਨੂੰ?
ਜੀ ਬਿਲਕੁਲ, ਦੇਖੋ ਜੀ, ਇਹ ਕੁਦਰਤੀ ਹੈ ਕਿ ਜਿਹੜਾ ਪਾਣੀ ਹੈਗਾ ਉਹਨੇ ਆਪਣਾ ਆਪਣੇ ਤਾਂ ਰਾਹ ਮੁਤਾਬਕ ਉਹਨੇ ਚੱਲੀ ਜਾਣਾ ਹੈਗਾ। ਜੇ ਕਿਤੇ ਵੀ ਉਹਨੂੰ ਰੋਕ ਲੱਗਦੀ ਆ, ਰੁਕਾਵਟ ਆਉਂਦੀ ਹੈਗੀ ਆ, ਤੇ ਉਹਨੇ ਆਪਣੇ ਆਪਣੇ ਜਿਹੜਾ ਹੈਗਾ ਉਹ ਉਹਨੇ ਉਸ ਤੋਂ ਉਹਨੇ ਬਾਹਰ ਹੋ ਜਾਣਾ। ਪਰ ਇਹਨੂੰ ਦੇਖਦੇ ਹੋਏ ਕਿ ਇਹ ਕੈਬਨਿਟ 'ਚ ਵੀ ਪਾਸ ਹੋ ਗਿਆ, ਅਸੀਂ ਬਹੁਤ ਜਲਦੀ ਇਹਨਾਂ ਦੀ ਟੈਂਡਰਿੰਗ ਪ੍ਰੋਸੈਸ ਕਰ ਰਹੇ ਹਾਂ, ਪੂਰੇ ਦਰਿਆਵਾਂ ਦੇ ਡਰੇਨੇਜ ਸਫਾਈ ਕਰ ਰਹੇ ਹਾਂ, ਦਰਿਆਵਾਂ ਨੂੰ ਅਸੀਂ ਡੂੰਘਾ ਵੀ ਕਰ ਰਹੇ ਹਾਂ ਤੇ ਦਰਿਆਵਾਂ ਨੂੰ ਅਸੀਂ ਆਪਾਂ ਚੌੜਾ ਵੀ ਕਰਾਂਗੇ ਆਪਾਂ ਜੀ।
ਇਹ ਸਨ ਡਾਕਟਰ ਰਵਜੋਤ ਇਹ ਕਰਦੇ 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 ਅਹ ਇਹ ਸਨ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਦੱਸਿਆ ਕਿ ਜਲਦ ਤੋਂ ਜਲਦ ਜਿਹੜੀਆਂ ਅ, ਬਿਆਸ ਦਰਿਆ ਦੀਆਂ ਸਫਾਈਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ, ਇਹ ਤੇ ਅ, ਅ, ਪਾਸ ਹੋ ਚੁੱਕਾ ਹੈ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਜਿਹੜਾ ਅ, ਖਰਾਬਾ ਜਿਹੜਾ ਅ, ਮੁਆਵਜ਼ਾ ਉਹ ਸਰਕਾਰ ਵੱਲੋਂ ਅੱਜ ਅ, ਲੋਕਾਂ ਨੂੰ ਜਿਹੜਾ ਮੁਹੱਈਆ ਕਰਾਇਆ ਗਿਆ ਤੇ ਹੋਰ ਵੀ ਜਿਹੜੀ ਰਾਸ਼ੀ ਹੈ ਜਿਹੜੀ ਜਲਦ ਹੀ ਇਹਨਾਂ ਦੇ ਖਾਤਿਆਂ ਦੇ ਵਿੱਚ ਪੈ- ਪਾ ਦਿੱਤੀ ਜਾਵੇਗੀ। ਤੁਸੀਂ ਵੇਖਦੇ ਰਹੋ Dainik savera ਤੇ ਮੈਂ ਹਾਂ ਅਰਜੁਨ ਜੈਨ, Tanda ਉੜਮੁੜ।
ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ ਕਿ ਜੋ ਉਹਨੇ ਗੱਲ ਕਹੀ ਸੀ ਉਹ ਪੂਰੀ ਕੀਤੀ ਆ। ਤਾਂ ਦੂਸਰਾ, ਸਾਡੇ ਹਲਕੇ ਦੇ ਵਿੱਚ ਪੰਜਾਬ ਗਵਰਨਮੈਂਟ ਦੇ ਮੰਤਰੀ ਡਾਕਟਰ ਰਵਜੋਤ ਜੀ, ਨਾਲ ਡੀਸੀ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਰੇ ਇੱਥੇ ਪਹੁੰਚੇ ਆ ਕਿ ਜਿਨ੍ਹਾਂ ਦੀ ਪਹਿਲੇ ਰਿਪੋਰਟ ਤਿਆਰ ਹੋ ਗਈ ਸੀਗੀ, ਉਹਨਾਂ ਨੂੰ ਅੱਜ ਅਸੀਂ ਪੈਸੇ ਦੇ ਦਿੱਤੇ ਆ, ਕਿਉਂਕਿ ਤਿੰਨ ਭਾਗਾਂ 'ਚ ਆਉਣੇ, ਤਿੰਨ ਰਿਪੋਰਟਾਂ ਗਈਆਂ ਹੋਈਆਂ ਕਿਤੇ, ਕਿਉਂਕਿ ਪਾਣੀ ਕਾਰਨ ਨਹੀਂ ਪਹੁੰਚ ਹੋਇਆ ਆਫੀਸਰ ਸਾਹਿਬਾਨਾਂ ਤੋਂ। ਜਲਦੀ ਤੋਂ ਜਲਦੀ ਜਿਹੜਾ ਆ ਸਾਰੇ ਭੁਗਤਾਨ ਕਰਾਂਗੇ। ਉਹ ਦੂਸਰੀ ਗੱਲ, ਜਿਹੜੀ ਸਾਡੀ ਬਿਆਸ ਦਰਿਆ ਆ, ਇਹਦੇ ਕਾਰਨ ਹੀ ਸਾਡਾ ਜ਼ਿਆਦਾ ਨੁਕਸਾਨ ਸੀਗਾ। ਇਹਨੂੰ ਮੇਰੀ ਨੌਲੇਜ ਦੇ ਮੁਤਾਬਕ ਸੋਲਾਂ ਜਗ੍ਹਾ ਗਵਰਨਮੈਂਟ ਨੇ ਪਿਕ ਕੀਤੀਆਂ ਆ ਜਿੱਥੇ ਰੇਤਾ ਦਾ ਜ਼ਿਆਦਾ ਬਲੋ ਆ, ਤਾਂ ਉਹ ਕਿਉਂਕਿ ਇਹਦੇ ਲਈ ਸੈਂਟਰ ਦੀ ਮਨਜ਼ੂਰੀ ਮਨਜ਼ੂਰੀ ਜ਼ਰੂਰੀ ਹੈ, ਕਿਉਂਕਿ ਉਹ ਜਿਹੜੇ ਪਿੱਛੇ ਜਿਹਾ ਤੁਸੀਂ ਦੇਖਦੇ ਹੋ ਕਿ ਉੱਨੀ ਕੁ ਦੇ ਵਿੱਚ ਮੇਰਾ ਖਿਆਲ ਉਹ ਜਿਹਨਾਂ ਨੂੰ ਆਪਾਂ ਮਗਰਮੱਛ ਕਹਿ ਦਿੰਦੇ ਉਹ ਛੱਡੇ ਗਏ ਸੀਗੇ, ਉਹਦੇ ਕਰਕੇ ਸੈਂਟਰ ਦਾ ਵੀ ਇੱਕ ਡਿਪਾਰਟਮੈਂਟ ਨਾਲ ਅਟੈਚ ਆ, ਉਹਨਾਂ ਤੋਂ ਪਰਮਿਸ਼ਨ ਲੈਣ ਲਈ ਵੀ ਗਵਰਨਮੈਂਟ ਨੇ ਭੇਜਤਾ। ਜਲਦੀ ਤੋਂ ਜਲਦੀ ਅਸੀਂ ਇਹ ਜਿਹੜਾ ਬਿਆਸ ਦਰਿਆ ਆ ਇਹਨੂੰ ਪੱਧਰਾ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਇਦਾਂ ਦੀ ਮੁੜ ਕੇ ਸਾਨੂੰ ਜਦੋਜਹਿਦ ਨਾ ਕਰਨੀ।